ਇੱਕ ਤਾਂ ਬਾਈ ਕਬੂਤਰ ਚੰਗਾ ਵਧੀਆ ਨਸਲ ਦੇ ਕੁਆਲਿਟੀ ਵਾਲੇ ਦੇਖੇ ਹੁਣ ਤੱਕ, ਜਿਹੜੇ ਪੁਰਾਣੇ ਵਧੀਆ ਉਸਤਾਦਾਂ ਕੋਲ ਕਬੂਤਰ ਰਹੇ ਆ, ਉਹਨਾਂ ਵਿੱਚ ਬਾਈ ਸਭ ਤੋਂ ਪਹਿਲਾਂ ਤਾਂ ਕਬੂਤਰ ਦੀ ਲੰਬਾਈ ਜੀ ਪਿੱਛੇ ਤੇ ਬਹੁਤ ਹੁੰਦੀ ਆ। ਇੱਕ ਤਾਂ ਉਹਦੇ ਪਰ ਬੜੇ ਲੰਬੇ ਲੰਬੇ ਜਿਹੇ ਹੁੰਦੇ ਆ। ਜੇਕਰ ਤਿੰਨ ਕੰਨੀਆਂ ਲਾ ਲਓ, ਜਿਹੜੇ ਤਾਂ ਕਬੂਤਰ ਆਹ ਗੱਭੇ ਵਾਲਾ ਪਰ ਉਂਗਲੀਆਂ ਦੇ ਹਿਸਾਬ ਦੇਖ ਲਿਓ, ਜਿਹਦੇ ਗੱਭੇ ਵਾਲੀ ਕੰਨੀ ਆਹ ਕਬੂਤਰ ਦੀ ਲੰਬੀ ਹੋਊਗੀ ਹੈ ਨਾ, ਉਹ ਕਬੂਤਰ ਬੰਦ ਵਿੱਚ ਬਹੁਤ ਉਡੂਗਾ, ਉੱਚਾ ਉਡੂਗਾ, ਠੀਕ ਆ। ਜਿਹਦੇ ਐਦਾਂ ਲਾਈਨ ਦੇ ਵਿੱਚ ਇੱਕ ਸਾਰ ਲਾਈਨ 'ਚ ਆਉਂਦੇ ਪਰ ਆਉਂਦੇ ਆ ਤਾਂ ਥੱਲੇ ਨੂੰ ਹੈ ਨਾ, ਉੱਪਰਲੀ ਬੜੀ ਆ, ਗੱਭੇ ਵਾਲੀ ਥੱਲੇ ਵਾਲੀ ਛੋਟੀ ਆ, ਉਹਦੇ ਨਾਲ ਥੱਲੇ ਵਾਲੀ ਛੋਟੀ ਆ ਹੈ ਨਾ, ਉਹ ਕਬੂਤਰ ਵੀ ਤੁਹਾਡਾ ਉੱਚੀ ਜਾਊਗਾ, ਵਧੀਆ ਉਡੂਗਾ, ਠੀਕ ਆ। ਜਿਹੜੇ ਤਿੰਨ ਕੰਨੀਆਂ ਬਰਾਬਰ ਖੜਾਈ ਹੁੰਦੀ ਆ। ਇੱਕ ਵਾਰ ਮ ਕਹਾਣੀ ਆ ਕਬੂਤਰ, ਇੱਕ ਕਬੂਤਰ 'ਤੇ ਪੜ੍ਹ ਹੁੰਦੀ ਆ ਇਹ। ਜਿੱਦਾਂ ਕਿ ਤੁਹਾਡੇ ਕੋਲ ਇੱਕ ਵਧੀਆ ਕਬੂਤਰ ਚੰਗਾ ਉੜਦਾ ਹੈ ਨਾ, ਤੁਹਾਨੂੰ ਰਿਜ਼ਲਟ ਉਹਦਾ ਵਧੀਆ ਮਿਲਦਾ, ਨਸਲ ਪੈਰਾਂ ਦੇ ਪੰਜਿਆਂ 'ਤੇ ਸਾਰਾ ਕੁਛ ਕਬੂਤਰ ਇੱਕ ਕਾਪੀ ਵਾਂਗੂ ਪੜ੍ਹ ਹੁੰਦਾ। ਬਸ ਇਹੀ ਗੱਲ ਹੈ, ਇੱਕ ਕਬੂਤਰ ਨੂੰ ਆਪਣੇ ਚੰਗੇ ਨੂੰ ਦੇਖ ਕੇ ਹੋਰ ਨਾਲ ਮਿਲਾ ਲਓ ਉਹਦੇ ਕਬੂਤਰ ਜਿਹੜਾ ਵਧੀਆ ਉੱਡਦਾ, ਉਹ ਕਬੂਤਰ ਸਾਰੀ ਕਹਾਣੀ ਬੰਦੇ ਨੂੰ ਸਿਖਾ ਦਿੰਦਾ।
ਹੂੰ।
ਬੋਲਦੇ ਆ, ਕਹਿੰਦੇ ਨੇ ਆਪਾਂ ਕਈ ਬੰਦੇ ਕਹਿੰਦੇ ਘੱਟ ਉੱਡਦਾ ਕਬੂਤਰ ਮੇਰਾ ਹੈਂ, ਤੇ ਬਾਈ ਉਹ ਹਲੇ ਆਏ ਨਾ ਦੇਖੋ ਵੀ ਘੱਟ ਉੱਡਦਾ, ਹਲੇ ਤਾਂ ਖੁੱਲਣਾ ਉਹਨਾਂ ਨੇ, ਕਿਉਂਕਿ ਇੱਕੋ ਵਾਰ 'ਚ ਨਹੀਂ ਹਲੇ ਕੰਮ ਆਉਣਾ, ਕਿਉਂਕਿ ਹਲੇ ਸੁੱਕੀਆਂ ਉਡਾਈਆਂ ਹੋਣੀਆਂ ਹੁੰਦੀਆਂ, ਤੇ ਉਸ ਤੋਂ ਬਾਅਦ ਕਬੂਤਰ ਚੰਗੀ ਤਰ੍ਹਾਂ ਖੁੱਲੂਗਾ।
ਹੂੰ।
ਜਦ ਹੁਣ ਧੁੱਪਾਂ ਟਿਕਣੀ ਆ, ਦੁਪਹਿਰਾ ਜਿਹਾ ਹੋਣਾ, ਬਾ ਉਹਦੇ ਬਾਅਦ ਚਕਰੀਆਂ ਮਾਰ ਮਾਰ ਕੇ ਉੱਪਰ ਨੂੰ ਜਾਉਂਗੇ ਉਹੀ ਜਿਹਨੂੰ ਕਹਿੰਦੇ ਅੱਜ ਉੱਡਦੇ ਨਹੀਂ ਹੈਗੇ ਅਜੇ।
ਹੂੰ। ਹੂੰ। ਹੂੰ।
ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ, ਕਬੂਤਰਬਾਜ਼ ਵੀਰਾਂ ਨੂੰ, ਹੋਰ ਕੀ ਹਾਲ ਚਾਲ ਆ ਭਰਾ? ਤੇ ਬਾਈ ਅੱਜ ਅਸੀਂ ਕਬੂਤਰਬਾਜ਼ ਕਬੂਤਰਾਂ ਕੋਲ ਬੈਠੇ ਤੇ ਕੋਠੇ ਪਰ ਆਏ ਆ, ਤੇ ਵੀਰ ਗੱਲ ਕਰਨ ਲੱਗਾ ਤੁਹਾਡੇ ਕੋਲ ਕਬੂਤਰਬਾਜ਼ ਇੱਕਣਾ ਮੈਨੂੰ ਯਾਰ ਫੋਨ ਆਇਆ ਬੰਦੇ ਦਾ ਹਨਾ, ਤੇ ਵੀਰੇ ਕਬੂਤਰਾਂ ਬਾਰੇ ਪੁੱਛਦੇ ਆ ਕਿ ਬਾਈ ਕਬੂਤਰ ਹਨਾ ਲੈਣੇ ਆ, ਉਡਾਉਣੇ ਵਾਲੇ ਵੀ ਜਿਨ੍ਹਾਂ ਨੂੰ ਲੋੜ ਆ ਬਾਈ ਉਹਨਾਂ ਨੂੰ ਵੀ ਕਬੂਤਰ ਚਾਹੀਦੇ ਆ ਹਨਾ। ਤੇ ਵੀਰੇ ਮੈਂ ਕਹਿੰਦਾ ਯਾਰ ਵੀ ਇਹ ਜਿਹੜੇ ਤੁਸੀਂ ਕਬੂਤਰ ਖਰੀਦਦੇ ਇੱਦਾਂ, ਇਹ ਉਹਨਾਂ ਦੇ ਨਾਲੋਂ ਜੇ ਕਿਸੇ ਇੱਕ ਬੰਦੇ ਦੇ ਨਾਲ ਤੁਸੀਂ ਮਿਲ ਕੇ ਇੱਕ ਚੰਗਾ ਕਬੂਤਰ ਜੋੜਾ ਲੈ ਜਾਵੇ ਨਾ ਹੈਂ, ਤਾਂ ਸਭ ਤੋਂ ਵਧੀਆ। ਉਹਦਾ ਕਾਰਨ ਵੀਰੇ ਇਹ ਆ ਵੀ ਜਿੱਕਣਾ ਹੁਣ ਤੁਸੀਂ ਮੰਨ ਲਓ ਵੀ ਬਾਜੀ ਦੇ ਵਿੱਚ ਤੁਸੀਂ ਕਬੂਤਰ ਛੱਡਣਾ, ਲਿਆ ਕੇ ਅਗਲੇ 'ਤੇ ਲੈ ਜਾਣਾ, ਠੀਕ ਆ, ਉਹਦਾ ਤੁਹਾਨੂੰ ਪਤਾ ਕਿਆ ਹੈ ਵੀ ਉਹ ਖੜੂੰਗਾ, ਕਿਆ ਕਰੂੰਗਾ, ਭੱਜੂਗਾ, ਜਿੱਤ ਜਾਂ ਤੁਹਾਡੀ ਕਿਸਮਤ ਆ, ਠੀਕ ਆ, ਪਰ ਰਿਸਕ ਤੁਸੀਂ ਜ਼ਿਆਦਾ ਲਓਗੇ ਉਹਦੇ ਗੱਲ ਵਿੱਚ। ਅਤੇ ਵੀਰੇ ਕਬੂਤਰਬਾਜੀ ਜਿਹੜੀ ਆ ਇਹ ਨਾ ਤੁਸੀਂ ਆਪਣੇ ਘਰਾਂ ਵੀ ਨਸਲ ਬਣਾਓ ਪਹਿਲਾਂ। ਮੇਰੀ ਗੱਲ ਇਹ ਧਿਆਨ ਨਾਲ ਸੁਣਿਓ ਮੇਰੇ ਵੀਰ ਜਿਹੜੇ ਛੋਟੇ ਆ ਨਾ, ਨਵੇਂ ਰੱਖਦੇ ਆ, ਕਿਉਂਕਿ ਬੜੀ ਬੜਿਆਂ ਨੂੰ ਤਾਂ ਸਭ ਨੂੰ ਪਤਾ ਹੀ ਆ ਵੀ ਕਿੱਕਣਾ ਕਰਨਾ ਸਭ ਕੁਛ। ਅਤੇ ਬਾਈ ਕਬੂਤਰਾਂ ਨੂੰ ਨਾ ਤੁਸੀਂ ਇੰਨੇ ਪੈਸੇ ਨਾ ਖਰਾਬ ਕਰੋ ਆਪਣੇ ਲੈਣ 'ਚ, ਤੁਸੀਂ ਆਪਣੇ ਕਿਸੇ ਬੰਦੇ ਦੇ ਖਾਸ ਕੇ ਜਿੱਕਣਾ ਦਿਲ ਚੜੋ ਕਿਸੇ ਦੇ ਪਹਿਲਾਂ। ਹੁਣ ਉਸਤਾਦੀ ਲਾਈਨ ਦੇ ਵਿੱਚ ਕਿਆ ਏ, ਉਸਤਾਦੀ ਲਾਈਨ ਦੇ ਵਿੱਚ ਪਹਿਲਾਂ ਦਿਲ ਚੜ੍ਹਦਾ ਅਗਲਾ ਉਸਤਾਦ ਦੇ ਚੇਲਾ ਦਿਲ ਚੜ੍ਹਦਾ, ਅਤੇ ਉਹਦੇ ਫਿਰ ਅਗਲਾ ਉਹਨੂੰ ਕਬੂਤਰ ਦੇਖ ਕੇ ਪਰਖ ਕੇ, ਉਹ ਵੀ ਕਈ ਸਾਲ ਬਾਅਦ ਉਹਦੇ ਕੇ ਜਦ ਘਰ ਵਾਲਾ ਪਿਆਰ ਹੋ ਜਾਂਦਾ, ਭੈਣ ਭਾਈਆਂ ਵਾਲਾ ਹੋ ਜਾਂਦਾ, ਜਦ ਕਬੂਤਰਾਂ ਦਾ ਲੈਣ ਦੇਣ ਸ਼ੁਰੂ ਸਿਲਸਿਲਾ ਚੱਲਦਾ।
ਉਹ ਸਿਲਸਿਲਾ ਇੱਦਾਂ ਚੱਲਦਾ ਕਿ ਹੁਣ ਤੁਸੀਂ ਮੰਨ ਲਓ ਯਾਰ ਵੀ ਕਿਸੇ ਨੂੰ ਆਪਾਂ ਨੇ ਹੈ ਨਾ ਕਬੂਤਰ ਇੱਕ ਨਹੀਂ ਫੜਾ ਦੂੰਗਾ ਮੈਂ ਰਾਹ ਜਾਂਦੇ ਨੂੰ, ਅੱਜ ਅਗਲਾ ਮੈਨੂੰ ਪਹਿਲੀ ਵਾਰ ਮਿਲਿਆ, ਉਹਨੂੰ ਕਬੂਤਰ ਨਹੀਂ ਮੈਂ ਫੜਾ ਸਕਦਾ ਚੰਗਾ ਆਪਣਾ। ਇੱਦਾਂ ਨਹੀਂ ਹੁੰਦਾ ਵੀਰ। ਮੇਰਾ ਕਹਿਣ ਦਾ ਮਕਸਦ ਆ ਬਈ ਕਬੂਤਰਬਾਜੀ ਕਰੋ ਅਤੇ ਕਬੂਤਰ ਚੰਗੇ ਖਰੀਦੋ। ਚੰਗੇ ਕਬੂਤਰ ਤੁਹਾਨੂੰ ਇੱਦਾਂ ਨਹੀਂ ਮਿਲਣੇ ਹੈਗੇ ਜਿੱਦਾਂ ਕਿ ਤੁਸੀਂ ਭਾਲਦੇ ਆ, ਕਿਉਂਕਿ ਫੋਨਾਂ ਪਰ ਇੱਕਣਾ ਕਿਤੇ ਕਿਸਮਤ ਤੁੱਕਾ ਲੱਗ ਜਾ ਲੱਗ ਜਾ, ਪਰ ਬਾਈ ਬੰਦੇ 'ਤੇ ਭਰੋਸਾ ਵੀ ਕਰਕੇ ਦੇਖੋ ਕਿਸੇ ਪਰ, ਭਰੋਸਾ ਤਾਰ ਦਿੰਦਾ ਬੰਦੇ ਨੂੰ, ਹੈ ਨਾ। ਅਤੇ ਪਰ ਭਰੋਸਾ ਉਹਦੇ 'ਤੇ ਕਰਿਆ ਜਾਂਦਾ ਹੈ ਜਿਹੜਾ ਬੰਦਾ ਚੰਗਾ ਹੁੰਦਾ, ਠੀਕ ਆ, ਔਰ ਵਧੀਆ ਚੀਜ਼ ਦਿੰਦਾ ਹੁੰਦਾ। ਅਤੇ ਮੈਂ ਇੱਦਾਂ ਨਹੀਂ ਕਹਿੰਦਾ ਵੀ ਕਬੂਤਰ ਸਾਤੇ ਲੈ ਕੇ ਜਾਓ, ਅਤੇ ਗੱਲ ਸਮਝਾਉਂਦਾ ਮੈਂ ਤੁਹਾਨੂੰ। ਅਤੇ ਬਾਕੀ ਹੋਰ ਆ ਬਾਜੀ ਜਿੱਤਣੇ ਵਾਲੀ ਗੱਲ ਆ ਨਾ, ਤਾਂ ਬਾਈ ਬਾਜੀ ਜਿੱਤਣ ਲੱਗੇ ਬਹੁਤ ਕੁਛ ਆ ਜਾਂਦਾ ਉਹਦੇ ਵਿੱਚ, ਆਪਣੇ ਕਬੂਤਰਬਾਜੀ ਦੇ ਵਿੱਚ, ਕਿਉਂਕਿ ਇੱਕ ਚੀਜ਼ ਦੇ ਸਹਾਰੇ ਬੈਠ ਕੇ ਆਪਾਂ ਬਾਜੀ ਨਹੀਂ ਜਿੱਤ ਸਕਦੇ। ਬੰਦੇ ਕਹਿ ਦਿੰਦੇ ਯਾਰ ਵੀ ਕਿਸਮਤ ਅੱਗੇ ਦੇਖੂਗੇ, ਵੀ ਬਾਜੀ ਤਾਂ ਛੱਡਤਾ ਕਿਸਮਤ। ਵੀਰੇ ਕਿਸਮਤ ਵੀ ਬਣਾਉਣੀ ਪੈਂਦੀ ਹੈ ਪਹਿਲਾਂ, ਤਾਂ ਗੱਲ ਬਣਦੀ ਆ, ਕਿਉਂਕਿ ਇੱਦਾਂ ਘਰਾਂ ਬੈਠਿਆਂ ਨੂੰ ਤਾਂ ਕਿਸਮਤ ਨਹੀਂ ਬਣਦੀ ਹੈਗੀ, ਵਿਹਲੇ ਬੈਠੇ ਔਰ ਗੱਲਾਂ ਕਰਕੇ ਨਹੀਂ ਬਣਦੀ, ਕਿਉਂਕਿ ਇਹਦੇ ਵਿੱਚ ਵੀਰੇ ਮਿਹਨਤ ਕਰਨੀ ਪੈਂਦੀ ਕਿਸਮਤ ਬਣਾਉਣ ਖਾਤਰ। ਮਿਹਨਤ ਕਿਆ ਏ ਬਹੁਤ ਜ਼ਿਆਦਾ, ਇੱਕ ਸੰਘਰਸ਼ ਹੈ ਕਬੂਤਰਬਾਜੀ ਵੀ। ਸੰਘਰਸ਼ ਇੱਦਾਂ ਹੈ ਵੀਰੇ ਇਹ ਕਿ ਦੇਖ ਲਓ ਕਿੰਨੀ ਨੱਠ ਭੱਜ ਕਰਦੇ ਆ, ਕਿਆ ਕੁਛ ਨਹੀਂ ਦਿੰਦੇ, ਖੁਰਾਕ ਦੇਣੀ ਪਹਿਲਾਂ, ਪਰ ਪਟਾਈਆਂ ਤੇ ਸਭ ਕੁਛ ਕਰਦਾ ਬੰਦਾ। ਅਤੇ ਬਾਕੀ ਆ ਵੀਰੇ ਹੋਰ ਜਿਹੜੇ ਫਿਰ ਪਾਣੀਆਂ ਪੂਣੀ ਜੇ ਆ ਜਾਂਦੇ ਆ, ਪਾਣੀ ਪੂਣੀ ਤਾਂ ਯਾਰ ਗੱਲ ਕੁਛ ਨਹੀਂ ਹੈਗੀ ਯਾਰ। ਅੱਛਾ, ਗੱਲ ਤਾਂ ਮੇਨ ਹੈਗੀ ਆ ਨਸਲ ਦੀ ਬਾਈ। ਆ ਜਿਹੜੀ ਤਸੀਰ ਠੰਡੀ ਕਰਨੀ ਹੁੰਦੀ ਕਬੂਤਰ ਦੀ ਪਾਣੀ ਨੇ, ਉਹ ਤਸੀਰ ਆਪਾਂ ਜਦੇ ਦੇ ਕੇ ਪਾਣੀ, ਦੇਸੀ ਦਵਾਈਆਂ ਅਸਰ ਕਰਦੀਆਂ ਚੌਵੀ ਘੰਟੇ ਤੋਂ ਬਾਅਦ ਅਸਰ ਕਰਦੀ ਆ। ਇਹ ਗੱਲ ਸਮਝਣ ਵਾਲੀ ਗੱਲ ਆ ਇਹ, ਠੀਕ ਆ, ਠੀਕ ਆ। ਅਤੇ ਬਾਕੀ ਆ ਹੋਰ ਆ ਜਾਂਦੀ ਗੱਲ ਆਪਣੀ ਬਾਈ, ਜਿੱਕਣਾ ਹੁਣ ਤੁਸੀਂ ਕਹਿ ਦਿੰਦੇ ਆ ਬਾਈ ਕਬੂਤਰ ਸਾਡੇ ਘਰ 'ਤੇ ਪੈਸਿਆਂ ਦੇ ਖਰੀਦਣੇ ਆ, ਘਰਦਿਆਂ ਦੇ ਅਸੀਂ ਪੈਸੇ ਲੈ ਲਏ ਹੈ ਨਾ, ਵੀ ਕਬੂਤਰ ਦੇ ਦਿਓ। ਬਾਈ ਵੀਰੇ ਕਬੂਤਰ ਪੈਸਿਆਂ ਦੇ ਨਾ ਖਰੀਦੋ। ਇੱਕ ਬੰਦੇ ਦੇ ਤੁਸੀਂ ਆ ਕੇ ਪਹਿਲਾਂ ਜੇ ਤੁਸੀਂ ਖਰੀਦਣੇ ਆ ਕਿਸੇ ਬੰਦੇ 'ਤੇ ਯਕੀਨ ਕਰੋ, ਮੇਰਾ ਕਹਿਣ ਦਾ ਮਤਲਬ ਆ ਕਿਸੇ ਬੰਦੇ ਨੂੰ ਪਹਿਲਾਂ ਖਾਸ ਯਾਰੀ ਦੋਸਤੀ ਲਾ ਕੇ ਮਿਲੋ ਉਹਨੂੰ, ਵੀ ਉਹਦੀ ਨਸਲ ਕਿਆ ਹੈ, ਉੜਦੇ ਦੇਖੋ, ਪਰਖ ਕੇ ਚੀਜ਼ ਲਓ ਜਿਹੜੀ ਵੀ ਲੈਣੀ ਆ। ਕਿਉਂ ਵੀਰੇ ਵੀ ਸਹੀ ਗੱਲ ਨਹੀਂ ਹੈ?
ਹੂੰ ਹੂੰ ਜ਼ਰੂਰੀ
ਕਬੂਤਰ ਯਾਰ ਮੈਂ ਤਾਂ ਕਹਿੰਦਾ ਬੰਦਾ ਯਾਰ ਕੱਲ੍ਹ ਨੂੰ ਉਹਨਾਂ 'ਚ ਨਾ ਪਵੇ, ਚੱਕਰਾਂ ਜਿਹਾਂ 'ਚ ਨਾ ਪਵੇ ਬੰਦਾ ਗਾਹਾਂ ਨੂੰ। ਫਿਰ ਪਤਾ ਕਿ ਇੱਕ ਵਾਰ ਬੰਦਾ ਦੇਖ ਲੈਂਦਾ ਕਬੂਤਰ ਲਿਜਾ ਕੇ, ਹੈਂ ਲੰਡਰ ਕਬੂਤਰ ਚੱਕ ਲੈਂਦੇ ਦਾ ਚੱਕ ਕੇ ਤੁਸੀਂ ਉਡਾ ਲਿਆ, ਤੁਸੀਂ ਉਹ ਬੰਦੇ ਦੁਬਾਰੇ ਮੁੜ ਕੇ ਨਹੀਂ ਮਿਲਣਾ, ਠੀਕ ਆ। ਇਹ ਗੱਲ ਹੋ ਜਾਂਦੀ ਆ ਬਾਈ। ਵਧੀਆ ਬੰਦੇ ਨੂੰ ਮਿਲੋ, ਵਧੀਆ ਬੰਦੇ ਦੇ ਕਬੂਤਰ ਲਓ,
ਜ਼ਰੂਰੀ ਆ ਬਾਈ, ਇੱਦਾਂ ਕਿਹੜਾ ਦੇ ਦਿੰਦਾ ਕੋਈ ਚੀਜ਼ ਚੱਕ ਕੇ ਕਿਸੇ ਨੂੰ ਸਹੀ।
ਕੋਈ ਨਹੀਂ ਦਿੰਦਾ ਹੈਗਾ
ਬਹੁਤ ਚੀਜ਼ਾਂ ਦਾ ਧਿਆਨ ਰੱਖਣਾ ਪੈਂਦਾ।
ਯਾਰ। ਮੈਂ ਨਸਲ ਜਿਹੜੇ ਮਤਲਬ ਕਬੂਤਰ ਚੰਗੀ ਨਸਲ ਵਾਲੇ ਆ, ਉਹਨਾਂ ਦੇ ਤੁਹਾਨੂੰ ਲੱਛਣ ਵੀ ਦੱਸ ਦਿੰਦਾ ਕਿਆ ਕਿਆ ਹੁੰਦੇ ਆ। ਇੱਕ ਤਾਂ ਬਾਈ ਕਬੂਤਰ ਚੰਗਾ ਵਧੀਆ ਨਸਲ ਦੇ ਕੁਆਲਿਟੀ ਵਾਲੇ ਦੇਖੇ ਹੁਣ ਤੱਕ, ਜਿਹੜੇ ਪੁਰਾ ਵਧੀਆ ਉਸਤਾਦਾਂ ਕੋਲ ਕਬੂਤਰ ਰਹੇ ਆ, ਉਹਨਾਂ ਵਿੱਚ ਬਾਈ ਸਭ ਤੋਂ ਪਹਿਲਾਂ ਤਾਂ ਕਬੂਤਰ ਦੀ ਲੰਬਾਈ ਜੀ ਪਿੱਛੇ ਤੇ ਬਹੁਤ ਹੁੰਦੀ ਆ। ਇੱਕ ਤਾਂ ਉਹਦੇ ਪਰ ਬੜੇ ਲੰਬੇ ਲੰਬੇ ਜਿਹੇ ਹੁੰਦੇ ਆ, ਜੇਕਰ ਤਿੰਨ ਕੰਨੀਆਂ ਲਾ ਲਓ, ਜਿਹੜੇ ਤਾਂ ਕਬੂਤਰ ਆਹ ਗੱਭੇ ਵਾਲਾ ਪਰ ਉਂਗਲੀਆਂ ਦੇ ਹਿਸਾਬ ਦੇਖ ਲਿਓ, ਜਿਹਦੇ ਗੱਭੇ ਵਾਲੀ ਕੰਨੀ ਆਹ ਕਬੂਤਰ ਦੀ ਲੰਬੀ ਹੋਊਗੀ ਹੈ ਨਾ, ਉਹ ਕਬੂਤਰ ਬੰਦ ਵਿੱਚ ਬਹੁਤ ਉਡੂਗਾ, ਉੱਚਾ ਉਡੂਗਾ, ਠੀਕ ਆ। ਜਿਹਦੇ ਐਦਾਂ ਲਾਈਨ ਦੇ ਵਿੱਚ ਇੱਕ ਸਾਰ ਲਾਈਨ 'ਚ ਆਉਂਦੇ ਪਰ ਆਉਂਦੇ ਆ ਤਾਂ ਥੱਲੇ ਨੂੰ ਹੈ ਨਾ, ਉੱਪਰਲੀ ਬੜੀ ਆ, ਗੱਭੇ ਵਾਲੀ ਥੱਲੇ ਵਾਲੀ ਛੋਟੀ ਆ, ਉਹਦੇ ਨਾਲ ਥੱਲੇ ਵਾਲੀ ਛੋਟੀ ਆ ਹੈ ਨਾ, ਉਹ ਕਬੂਤਰ ਵੀ ਤੁਹਾਡਾ ਉੱਚੀ ਜਾਊਗਾ, ਵਧੀਆ ਉਡੂਗਾ, ਠੀਕ ਆ। ਜਿਹੜੇ ਤਿੰਨ ਕੰਨੀਆਂ ਬਰਾਬਰ ਖੜਾਈ ਹੁੰਦੀ ਆ, ਇੱਕ ਵਾਰ ਮ ਕਹਾਣੀ ਆ ਕਬੂਤਰ, ਇੱਕ ਕਬੂਤਰ 'ਤੇ ਪੜ੍ਹ ਹੁੰਦੀ ਆ ਇਹ। ਜਿੱਦਾਂ ਕਿ ਤੁਹਾਡੇ ਕੋਲ ਇੱਕ ਵਧੀਆ ਕਬੂਤਰ ਚੰਗਾ ਉੜਦਾ ਹੈ ਨਾ, ਤੁਹਾਨੂੰ ਰਿਜ਼ਲਟ ਉਹਦਾ ਵਧੀਆ ਮਿਲਦਾ, ਨਸਲ, ਪੈਰਾਂ ਦੇ ਪੰਜਿਆਂ 'ਤੇ ਸਾਰਾ ਕੁਛ। ਕਬੂਤਰ ਇੱਕ ਕਾਪੀ ਵਾਂਗੂ ਪੜ੍ਹ ਹੁੰਦਾ, ਜੇਕਰ ਕਿਤਾਬ ਆ ਇੱਕ, ਉਹ ਕਬੂਤਰ 'ਤੇ ਸਭ ਕੁਝ ਮਿਲਦਾ ਹੈ। ਬਸ ਇਹੀ ਗੱਲ ਹੈ, ਇੱਕ ਕਬੂਤਰ ਨੂੰ ਆਪਣੇ ਚੰਗੇ ਨੂੰ ਦੇਖ ਕੇ ਹੋਰ ਨਾਲ ਮਿਲਾ ਲਓ ਉਹਦੇ ਕਬੂਤਰ ਜਿਹੜਾ ਵਧੀਆ ਉੱਡਦਾ, ਉਹ ਕਬੂਤਰ ਸਾਰੀ ਕਹਾਣੀ ਬੰਦੇ ਨੂੰ ਸਿਖਾ ਦਿੰਦਾ।
ਹੂੰ। ਅੱਛਾ ਜੀ।
ਕਿਉਂਕਿ ਮੇਰੇ ਕੋਲ ਖੱਟੀਆਂ ਅੱਖਾਂ ਦਾ ਜਰਦਾ ਕਬੂਤਰ ਦਾ, ਉਹ ਕਬੂਤਰ ਦੇ ਉੱਤੇ ਹੀ ਮੈਂ ਸਾਰੇ ਕਬੂਤਰ ਬਣਾਏ ਵੇ ਇੱਕ ਕਬੂਤਰ ਪਰ ਤੇ ਦੇਖ ਦੇਖ ਕੇ, ਉਹਦੀ ਕੁਆਲਿਟੀ ਦੇਖ ਦੇਖ ਕੇ ਵੀ ਇਹ ਕਬੂਤਰ 'ਚ ਕਿਆ ਏ।
ਹੂੰ। ਹੂੰ।
ਅਤੇ ਉਹ ਕਬੂਤਰ ਨੇ ਜਦੋਂ ਮੇਰੇ ਕੋਲ ਦੇਖਿਆ, ਉਹਦੇ ਪਰ ਦੇਖੇ, ਉਹਦੀਆਂ ਅੱਖਾਂ ਬੜੀਆਂ ਘੈਂਟ ਤੀਆਂ, ਜਿੱਦਾਂ ਸਰ੍ਹੋਂ ਦਾ ਫੁੱਲ ਨਹੀਂ ਹੁੰਦਾ ਹੈਗਾ, ਐਂ ਹਲਕਾ ਜਿਹਾ ਖੱਟੀਆਂ ਜਿਹੀਆਂ ਅੱਖਾਂ ਉਹ ਤੀਆਂ।
ਹੂੰ।
ਅਤੇ ਬਾਈ ਉਹ ਕਬੂਤਰ ਲੋ ਨੂੰ ਚੀਰਦਾ ਤਾ ਜਾਂ ਲੋ ਪੈਂਦੀ ਤੀ, ਔਰ ਟਿੱਕੀ ਬਣੇ ਖੜ੍ਹਾ ਹੁੰਦਾ ਤਾ ਉੱਪਰ ਬ ਪੱਠਾ ਹੀ।
ਹੂੰ।
ਹਾਂ, ਅਤੇ ਉਹ ਕਬੂਤਰ ਨੇ ਮੈਨੂੰ ਕਬੂਤਰ ਖਾਏ ਤੇ ਉਹ ਕਬੂਤਰ ਨੇ ਬਹੁਤ ਘੈਂਟ ਉਡਾਰ ਦਿੱਤੀ ਤੀ। ਔਰ ਜਿੱਤਿਆ ਕਿੱਥੇ ਜਾ ਕੇ ਆ, ਐਂਡ ਵਿੱਚ ਜੇ ਇਕੱਲਾ ਰਹਿ ਗਿਆ ਉੱਪਰ ਫੇਰ ਭੱਜਿਆ।
ਅੱਛਾ।
ਹਾਂ, ਮਗਰੋੜ ਪਿੰਡ।
ਅੱਛਾ।
ਹਾਂ, ਉਹ ਆਪਣੇ ਸ਼ਾਖਿਆਂ ਦਾ ਤਾਂ ਉਹ ਸ਼ਾਖਾ ਕਬੂਤਰ ਤੁਹਾਨੂੰ ਮੇਰੇ ਕੋਲ ਇੱਧਰ।
ਹੂੰ। ਤੁਹਾਨੂੰ ਬਾਈ ਸ਼ਾਕੇ ਜ਼ਿਆਦਾ ਪਸੰਦ ਆ ਨਾ? ਤੈਨੂੰ ਸ਼ਾਕੇ ਪਸੰਦ ਆ?
ਹਾਂ, ਸ਼ਾਖੇ ਜ਼ਿਆਦਾ, ਸ਼ਾਖੇ ਮੇਰੇ ਫੇਵਰੇਟ ਆ।
ਸ਼ਾਕਿਆਂ ਦਾ ਫੇਵਰੇਟ ਆ ਤੂੰ ਹੈਂ।
ਸ਼ਾਖੇ ਜਿਹੜੇ ਸ਼ਾਖੇ ਹਰੇਕ ਨਹੀਂ, ਜਿਹੜਾ ਸ਼ਾਖੇ ਖੱ ਬਦਲ ਕੇ ਅੱਖ ਕੱਢਦੇ, ਚਿੱਟੀਆਂ ਅੱਖਾਂ ਦਾ ਕੱਢਦਾ ਇੱਕ ਬੱਚਾ।
ਅੱਜ ਬਾਈ ਦੱਸੇ ਦੇ ਕਿਹੜੇ ਪਸੰਦ ਆ ਤੈਨੂੰ ਪੂਰਾ, ਅੱਖਾਂ ਕਿੱਦਾਂ ਚਾਹੀਦੀਆਂ, ਪਰ ਕਿੱਦਾਂ ਚਾਹੀਦੇ ਆ, ਅੱਜ ਇਹ ਵੀ ਪੁੱਛ ਲੈਂਦੇ ਆ। ਚਲੋ।
ਅੱਖਾਂ ਅੱਖਾਂ ਮੈਨੂੰ ਜਿਹੜਾ ਸ਼ਾਖਾ ਕਬੂਤਰ ਖੱਟੀਆਂ ਅੱਖਾਂ ਦੇ ਕੱਢਦਾ ਬੱਚੇ, ਪੀਲੀਆਂ ਦੇ, ਹਰ ਚਿੱਟੀਆਂ ਦੇ, ਉਹ ਮੈਨੂੰ ਬੜਾ ਜੋੜਾ ਪਸੰਦ ਆ ਉਹ ਉਹ ਸ਼ਾਖਾ, ਕਿਉਂਕਿ ਬਾਈ ਉਹ ਕਬੂਤਰ ਆਪਣੇ ਕੋਲ ਬੈਠਾ ਹੁਣ।
ਹੂੰ। ਹੂੰ। ਅੱਛਾ। ਅੱਛਾ। ਹੂੰ।
ਹਾਂ, ਤੁਹਾਨੂੰ ਸ਼ੌਂਕ ਵੀ ਕਰਾ ਦਿੰਦੇ ਆ ਕਬੂਤਰ ਆ, ਉਹ ਫਿਰਦਾ ਇੱਧਰ, ਇੱਥੇ ਹੀ ਬਾਹਰ ਆ।
ਹੂੰ।
ਆਹ ਦਿਖਾ ਦੀ ਕਿੱਥੇ ਗਿਆ। ਹਾਂ, ਇੱਧਰ ਪਿੱਛੇ ਦਾ ਤੇਰੇ ਅੰਦਰ ਆ, ਮੈਂ ਕਹਿੰਦਾ ਅੰਦਰ ਚਲੇ ਗਿਆ।
ਨਾ ਉਹ ਤਾਂ ਨਹੀਂ ਫਿਰਦਾ, ਇੱਕ ਉਹ ਫਿਰਦਾ।
ਹੈਂ, ਕਿੱਥੇ? ਹਾਂ, ਉਹੀ ਆ, ਉਹ ਬਾਹਰ ਹੋਣਾ।
ਉਹ ਗੁਲਾਬੀ ਜਿਹਾ ਰੰਗ ਲੱਗਿਆ ਵੀ ਜਿਹਨੂੰ, ਉਹੀ ਆ ਉਹ।
ਹਾਂ, ਕਿੱਥੇ ਆ ਉਹ? ਸਾਲਾ ਸਾਈਡ ਤੇ ਉਹਦਾ ਬਹੁਤ ਗਿਰਨਾ ਜਾ, ਇੱਕ ਮਿੰਟ ਬੰਦ ਕਰ।
ਇੱਧਰ ਨੂੰ ਘੁਮਾ ਲਿਆ।
ਵਾਹ, ਫਿਰਦਾ ਕਬੂਤਰ ਦਾ ਉਹ ਅਮਨ ਹੋ ਗਿਆ। ਉਹਦੇ ਅੰਦਰ ਆ ਦੇ, ਅੰਦਰ ਗਿਆ। ਤੇ ਬਾਈ ਕਬੂਤਰ ਉਹ ਪਸੰਦ ਆ ਮੈਨੂੰ ਜਿਹੜੇ ਕਬੂਤਰਾਂ ਦੇ ਪਤਾ ਕਿਆ ਏ, ਇੱਕ ਜਿਹੜੇ ਆ ਪਰ ਸਾਈਡ ਤੇ ਕਬੂਤਰ ਦਾ ਪਰ ਜਿਹਾ ਬੈਠਾ ਹੁੰਦਾ ਕਬੂਤਰ, ਉਹਦੇ ਆ ਸਾਈਡ ਦੇ ਵਾਲੀ ਪਰ ਦੀ ਜਿਹੜੀ ਉਹ ਹੁੰਦੀ ਆ ਨਾ, ਲੰਬਾਈ ਹੁੰਦੀ ਆ, ਉਹ ਆ ਮੋਢੇ ਤੇ ਲੈ ਕੇ ਜਿੱਥੇ ਤੱਕ ਕੰਨੀ ਸਟਾਰਟਿੰਗ ਹੁੰਦੀ ਆ ਉੱਥੇ ਤੱਕ, ਜਿੱਦਾਂ ਕਿ ਤੁਹਾਨੂੰ ਫੜ ਕੇ ਦਿਖਾ ਦਿੰਦਾ।
ਬਾਹਰ ਫਿਰ ਲੱਗੇ ਬਾਈ ਜੋੜਿਆਂ ਵਾਲੇ ਜਿਹੜੇ ਸਾਡੇ ਆ ਵੀ ਨਾ ਆ ਜਾਵੇ ਬਾਹਰ। ਇੱਕ ਮਿੰਟ ਬਾਈ, ਆ ਲਾ ਦੇ ਲਾ ਦੇ ਲਾ ਦੇ ਕੁੰਡਾ ਲਾ ਦੇ, ਬਾਹਰ ਆ ਜਾਣਾ ਉਹਨਾਂ ਨੇ। ਨਹੀਂ
ਇੱਧਰ ਸਰ ਨਹੀਂ ਹੈਗੇ ਕਬੂਤਰ, ਇਹਨਾਂ 'ਚ ਦਿਖਾ ਨਹੀਂ ਹੋਣਾ, ਇੱਧਰ ਦਿਖਾਉਣਾ।
ਇਹਨਾਂ ਨੇ ਬਾਹਰ ਨਾ ਆ ਜਾਵੇ ਉਹ। ਆ ਲਾ ਦੇਣ ਤਾਂ
ਆਹੋ ਲਾ
ਬਾਹਰ ਵੀ ਨਾ ਆ ਜਾਵੇ ਨਾ, ਵੀ ਡਰ ਰਹਿੰਦਾ ਜਦੇ ਉੱਡ ਜਾਂਦੇ ਇਹ ਬਾਹਰ ਆ ਕੇ। ਅੱਜ ਨਹੀਂ ਉਡਾਏ ਹੈਗੇ ਕਿਸੇ ਨੇ ਵੀ, ਨਹੀਂ ਤਾਂ ਅੱਜ ਜਲਦੀ ਸਾਜਰੇ ਉੱਡ ਜਾਂਦੇ ਆ। ਅੱਜ ਉਡਾਏ ਨਹੀਂ ਹੈਗੇ ਬਾਈ। ਬਾਜ਼ੀਆਂ ਬੂਜੀਆਂ ਬਾਈ ਹੁਣ ਨੇੜੇ ਆ ਗਈਆਂ, ਹੁਣ ਲੜਾਈਆਂ ਲੜੂਈਆਂ ਵੀ ਕਰਾਉਣ ਲੱਗੇ ਵੇ ਸਾਰੇ। ਅੱਜ ਛੜਾ ਅੱਜ ਨਹੀਂ ਛੱਡੇ ਵੇ ਪਰ, ਜਾਂ ਫਿਰ ਲੇਟ ਲੂਟ ਨਾ ਛੱਡਣੇ ਹੋਣ।
ਲੜਾਏ ਵੇ ਕਬੂਤਰ ਅੱਜ,
ਨਹੀਂ ਅੱਜ ਨਹੀਂ ਉਡਾਏ ਕਿਸੇ ਨੇ ਵੀ।
ਜਿਵੇਂ ਨਾ ਕਬੂਤਰ ਦੇ ਉਰੇ ਬੈਠਾ ਹੁੰਦਾ ਯਾਰ, ਆਹ ਚੀਜ਼ ਨਾ ਆਹ ਜ਼ਿਆਦਾ ਚੌੜੀ ਨਾ ਹੋਵੇ ਐ ਥੱਲੇ ਨੂੰ, ਆਹ ਪਤਲੀ ਹੋਊਗੀ ਜਿੰਨੀ ਇਕੱਠੇ ਕਰਕੇ ਬਹਿੰਦਾ, ਪਰ ਉਹਨਾਂ ਗੁੰਦਮਾ ਕਬੂਤਰ ਆ, ਸਰੀਰ ਗੁੰਦਮਾ ਹੁੰਦਾ ਕਬੂਤਰ ਦਾ, ਜ਼ੋਰ ਹੁੰਦਾ।
ਹੂੰ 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 ਅੱਛਾ ਜੀ।
ਹਾਂ, ਇੱਕ ਬਾਈ ਕਬੂਤਰ ਨਾ ਜਦ ਉੱਡਦਾ ਨਾ ਕਬੂਤਰ ਘਰ ਪਰ, ਹੁਣ ਇਹਨਾਂ ਦਿਨਾਂ ਵਿੱਚ ਆਪਾਂ ਖੋਲ੍ਹਦੇ ਆ, ਕਹਿੰਦੇ ਨੇ ਆਪਾਂ ਕਈ ਬੰਦੇ ਕਹਿੰਦੇ ਘੱਟ ਉੱਡਦਾ ਕਬੂਤਰ ਮੇਰਾ ਹੈਂ, ਤੇ ਬਾਈ ਉਹ ਹਲੇ ਆਏ ਨਾ ਦੇਖੋ ਵੀ ਘੱਟ ਉੱਡਦਾ, ਹਲੇ ਤਾਂ ਖੁੱਲ੍ਹਣਾ ਉਹਨਾਂ ਨੇ, ਕਿਉਂਕਿ ਇੱਕੋ ਵਾਰ 'ਚ ਨਹੀਂ ਹਲੇ ਕੰਮ ਆਉਣਾ, ਕਿਉਂਕਿ ਹਲੇ ਸੁੱਕੀਆਂ ਉਡਾਈਆਂ ਹੋਣੀਆਂ ਹੁੰਦੀਆਂ, ਤੇ ਉਸ ਤੋਂ ਬਾਅਦ ਕਬੂਤਰ ਚੰਗੀ ਤਰ੍ਹਾਂ ਖੁੱਲੂਗਾ।
ਹੂੰ ਹੂੰ
ਜਦ ਹੁਣ ਧੁੱਪਾਂ ਟਿਕਣੀ ਆ, ਦੁਪਹਿਰਾ ਜਿਹਾ ਹੋਣਾ ਬਾ, ਉਹਦੇ ਬਾਅਦ ਚਕਰੀਆਂ ਮਾਰ ਮਾਰ ਕੇ ਉੱਪਰ ਨੂੰ ਜਾਉਂਗੇ ਉਹੀ ਜਿਹਨੂੰ ਕਹਿੰਦੇ ਅੱਜ ਉੱਡਦੇ ਨਹੀਂ ਹੈਗੇ।
ਹੂੰ ਹੂੰ ਹੂੰ
ਅਜੇ ਇੰਨਾ ਨਾ ਉਹ ਕਰੋ, ਹਲੇ ਧੁੱਪਾਂ ਲਵਾਓ ਜਾਲਾਂ 'ਚ ਕੱਢ ਕੇ, ਉਹਦੇ ਚੱਕਰਾਂ 'ਚ ਨਾ ਪਾਓ ਹਲੇ, ਹਲੇ ਨਾ ਖੋਲੋ।
ਹੂੰ
ਬੈਰੀ ਬਾਜ਼ ਦਾ ਪਤਾ ਨਹੀਂ ਬਾਜ, ਕਿਉਂਕਿ ਬਾਈ ਕੱਲ੍ਹ ਲਗੜ ਮੇਰਾ ਕਬੂਤਰ ਲੈ ਗਿਆ ਇੱਕ ਚੱਕ ਕੇ। ਕੱਲ੍ਹ ਕਬੂਤਰ ਵਧੀਆ ਉੱਡਦਾ ਤਾ, ਕੱਲ੍ਹ ਢਾਈ ਤਿੰਨ ਵਜੇ ਕਬੂਤਰ ਉੱਪਰ ਤੇ ਉੱਚਾ ਤਾ, ਲਗੜ ਲੈ ਗਿਆ ਚੱਕ ਕੇ ਕੱਲ੍ਹ। ਤਾਂ ਮੈਂ ਤੁਹਾਨੂੰ ਕਹਿੰਦਾ ਵੀ ਬਚਾ ਕੇ ਰੱਖੋ, ਮੇਰਾ ਬਹੁਤ ਵਧੀਆ ਕਬੂਤਰ ਆ, ਮੈਂ ਸੋਚਦਾ ਤਾਂ ਹਲੇ ਵੀ ਚੱਲ ਕਿਤੇ ਟੂਰਨਾਮੈਂਟ ਮੈਂ ਛੱਡ ਹੋ ਜਾਊਗਾ, ਕਿਉਂਕਿ ਹਜੇ ਵੀਰੇ ਦੂਈ ਉਡਾਈ ਤੀ ਉਹਦੀ, ਕੱਲ੍ਹ ਤਿੰਨ ਵਜੇ ਚੱਕ ਹੋ ਗਿਆ।
ਹੂੰ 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 ਆਹੋ ਚੱਲ ਅਸੀਂ ਤਾਂ ਬਾਜ਼ੀਆਂ ਦਾ ਕਰਦੇ ਤੇ ਬਾਈ, ਹੁਣ ਬਾਜ਼ੀਆਂ ਆ ਗਈਆਂ ਤੇ ਇੱਕ ਦੋ ਨੇੜੇ ਜੇ ਤਾਂ ਛੱਡਿਆ ਤਾਂ ਉਹ ਹੁਣ ਚਲੋ ਕੋਈ ਨਹੀਂ।
ਹੂੰ ਤੇ ਆਹ ਦੇਖ ਲਓ ਵੀਰੇ ਕਬੂਤਰ ਦੀ ਗਰਦਨ ਦੇਖ ਲਿਓ, ਐਦਾਂ ਕਬੂਤਰ ਦੀ ਆਹ ਗਰਦਨ ਦੇਖ ਲਓ, ਕਬੂਤਰ ਦੀ ਗਰਦਨ ਲੰਬੀ ਲੰਜੀ ਹੁੰਦੀ ਆ ਹਨਾ। ਤੇ ਬਾਈ ਕਬੂਤਰ ਦੇਖੋ ਫੜਿਆ ਬਾਈ ਦੱਸਦਾ, ਪੰਜੇ ਦੇਖ ਲਿਓ ਕਬੂਤਰ ਦੇ, ਆਹ ਪੰਜੇ ਲੈ ਐ ਸੁਰਖ ਪਏ ਹੋਣਗੇ ਲਾਲ।
ਹੂੰ
ਇਹ ਚੀਜ਼ਾਂ ਕਬੂਤਰ 'ਚ ਕੁਆਲਿਟੀਆਂ ਦੇਖਣ ਵਾਲੀਆਂ, ਲੰਬਾ ਲੰਜਾ ਕਬੂਤਰ ਵਾਲਾ।
ਹੂੰ
ਇਹ ਬਰੀਡ ਖਾਤਰ ਆ ਵੀਰੇ ਆਪਣਾ, ਇਹ ਇਹ ਰੱਖਿਆ ਹੋਇਆ ਆਪਾਂ ਨੇ ਸਾਂਭ ਕੇ ਐਨ ਬਰੀਡ ਖਾਤਰ। ਇੱਧਰ ਉਹ ਜਰਦਾ ਕਬੂਤਰ ਹੈ, ਇੱਕਣ ਰੱਖੇ ਹੋਏ ਆ।
ਹੂੰ ਹੂੰ
ਤੇ ਬਾਕੀ ਬਾਈ ਗੱਲ ਆ ਹੋਰ ਕਿਆ ਕਹਿਣੀ ਤੁਹਾਨੂੰ, ਹਾਂ ਕਬੂਤਰ ਜਿਹੜੀ ਟਾਈਮ ਆ ਕਬੂਤਰਾਂ ਦਾ ਟਾਈਮ ਵੀਰੇ, ਹਲੇ ਕਬੂਤਰ ਨੂੰ ਉਡਾਓ ਨਾ ਹਜੇ, ਥੋੜ੍ਹੇ ਜਿਹੜੇ ਉਡਾਉਂਦੇ ਆ, ਜਿਹੜੇ ਇੱਕ ਦੋ ਬਾਈ ਛੱਡੇ ਘੱਟ ਉਡਾ ਲਓ, ਜਿਹੜਾ ਸਾਰਾ ਇੱਕ ਦੋ ਉਡਾ ਲਓ, ਪਰ ਜ਼ਿਆਦਾ ਕਬੂਤਰ ਨਾ ਕੱਢੋ ਝੁੰਡ, ਕਿਉਂਕਿ ਵੀਰੇ ਸਾਡੇ ਤਾਂ ਉਰੇ ਬਾਜ ਲਗੜ ਬੈਰੀ ਬਹੁਤ ਆਉਂਦੀ ਆ।
ਹੂੰ
ਕਿਉਂਕਿ ਮੈਂ ਹੁਣ ਅੱਜ ਉਡਾਏ ਨਹੀਂ ਜਮਾਂ ਹੀ, ਮੈਂ ਬੰਦ ਕਰਤਾ ਕੰਮ,
ਹਰੇਕ ਬੰਦਾ ਹੁਣ ਐਂ ਕਰਦਾ ਵੀ ਚੱਲ ਯਾਰ ਹੁਣ ਆ ਗਈ ਬਾਜ਼ੀਆਂ ਨੇੜੇ ਆ ਗਈਆਂ ਤਾਂ ਹੁਣ ਉਡਾਈਆਂ ਉਡੂਈਆਂ ਕਰਾ ਲਈਏ, ਖੋਲ੍ਹ ਲਈਏ ਥੋੜ੍ਹੇ ਜਿਹੇ ਕਬੂਤਰਾਂ ਨੂੰ, ਪਰ ਸਾਲਾ ਕੰਮ ਖਰਾਬ ਹੋ ਜਾਂਦਾ। ਆਹ ਲੈ ਹੁਣ ਉੜ ਗਏ ਤਿੰਨ, ਆਹ ਉਡਾ ਤੇ ਕਿਸੇ ਨੇ।
ਪਤਾ ਨਹੀਂ ਯਾਰ ਹੈਂ ਉਡਾ ਤੇ ਯਾਰ ਮੇਰਾ ਹੁਣ ਤਾਂ ਹੁਣ ਆਏ ਆ, ਤਾਜ਼ਾ ਤਾਜ਼ਾ ਕੰਮ ਹੋਇਆ ਵਾ ਕੱਲ੍ਹ ਦਾ ਖਾਧਾ ਮੈਂ ਜੀ ਨਹੀਂ ਕਰਦਾ।
ਹਾਂ ਸਾਡਾ ਕਬੂਤਰ ਬਾਈ ਇੱਕ ਜਿਹੜਾ ਜਾਮਣੀ ਪੂੰਛ ਵਾਲਾ ਉਡਾਏ ਕਰਦੇ ਤੇ ਆਪਾਂ, ਉਹ ਕਬੂਤਰ ਲਗੜ ਨੇ ਮਾਰਤਾ ਕੱਲ੍ਹ।
ਹਾਂ, ਜਾਮਣੀ ਪੂੰਛ ਵਾਲਾ ਜਾਮ ਬਹੁਤ ਆ ਕਬੂਤਰ ਉਹ।
ਕਬੂਤਰ ਬਹੁਤ ਵਧੀਆ ਦਾ, ਪਰ ਉਹ ਛੱਡਣਾ ਤਾਂ ਹੁਣ ਉਹ ਅਸੀਂ ਸੋਚਿਆ ਵਾ ਤਾਂ ਉਹ ਸਰ ਤਾਂ ਸਾਡੇ ਕੋਲ ਦੋ ਤਿੰਨ ਵਜੇ ਸਰ ਤੇ ਸਾਡੇ ਜਿਹੜੇ ਉਡਾ ਦਿੱਤੇ ਸੀ ਤਿੰਨ ਚਾਰ।
ਹੂੰ, ਉਹ ਲਾਲ ਚੀਨੇ ਕਬੂਤਰ ਦਾ ਪੱਠਾ ਦਾ ਉਹਦਾ। ਹਾਂ,
ਚਲੋ ਕੋਈ ਨਹੀਂ, ਕਿਆ ਕਹਿ ਸਕਦੇ ਹੁਣ, ਜੋ ਹੋਣਾ ਤਾਂ ਹੋ ਗਿਆ।
ਚਲੋ ਜੋ ਹੋਣਾ ਉਹ ਤਾਂ ਹੋਣਾ ਹੀ।
ਹੁਣ ਜੇ ਛੱਡੂਗੇ ਨਹੀਂ ਤਾਂ ਵੀ ਫਿਰ ਕੰਮ ਉਹ ਆ ਨਾ, ਹੁਣ ਉਹ ਲਓ ਲਈ ਉੜ ਗਏ ਰਾਤ।
ਬਸ ਮਿਹਨਤ ਕਰੋ, ਕਬੂਤਰ ਕਬੂਤਰਬਾਜੀ ਜਿੱਤਣੀ ਕਿਸਮਤ ਦੇ ਉੱਤੇ ਨਾ ਇੰਨਾ ਨਾ ਜਾਓ, ਕਿਉਂਕਿ ਕਿਸਮਤ ਥੋੜ੍ਹੀ ਜਿਹੀ ਆਪ ਵੀ ਬਣਾਉਣੀ ਪੈਂਦੀ ਹੈ, ਹੈ ਕਿ ਨਹੀਂ?
ਹੂੰ, ਇਹ ਤਾਂ ਹੈ ਹੀ ਆ।
ਮਿਹਨਤ ਕਰੋ ਬਸ।
ਹੁਣ ਛੱਡਣ ਵਾਲੇ ਨੇ ਛੱਡੇ ਦੇਣੇ ਆ। ਹੁਣ ਉਹ ਲੈ ਉਡਾਉਣੇ ਵਾਲੇ ਨੇ ਉਡਾ ਤੇ, ਉਹ ਚਾਰ ਪੰਜ ਉੜ ਗਏ, ਪੰਜ ਉੜ ਗਏ, ਛੇ।
ਕਬੂਤਰ ਸਾਫ਼ ਕਰਕੇ ਵਧੀਆ ਉੱਡਦਾ, ਰਿਲੈਕਸ 'ਚ ਕਬੂਤਰ ਵਧੀਆ ਨਹੀਂ ਉੱਡਦਾ, ਠੀਕ ਆ।
ਹੂੰ ਹੂੰ
ਰਿਲੈਕਸ ਵਿੱਚ ਕਬੂਤਰ ਦੇ ਅੰਦਰ ਉਹ ਹੋ ਜਾਂਦੀ, ਗਰਮੀ ਪੈ ਜਾਂਦੀ ਆ, ਫਿਰ ਉਹਨੇ ਇੱਕ ਲੱਖ ਦੀ ਜ਼ਹਿਰ ਬਣਦੀ ਅੰਦਰ ਉਹਦੇ।
ਹੂੰ
ਭੱਜ ਦੇਖ ਲੈ, ਰੋਟੀ ਖਾ ਕੇ ਭੱਜ ਨਹੀਂ ਹੁੰਦਾ ਹੈਗਾ, ਹਨਾ?
ਹੂੰ ਹੂੰ
ਉਹੀ ਕੰਮ ਇਹਨਾਂ ਦਾ ਵੀ।
ਠੀਕ ਆ।
ਇੱਕ ਰੇਸ ਆ। ਚਲੋ ਹੁਣ ਪਾਣੀ ਲੈ ਕੇ ਆਓ ਥੱਲੇ ਤੇ ਜਾ ਕੇ।
ਹੂੰ
ਧੰਨਵਾਦ ਵੀਰੇ, ਸਾਡੀ ਵੀਡੀਓ ਨੂੰ ਕਮੈਂਟ ਲਾਈਕ ਸ਼ੇਅਰ ਕਰਿਓ ਜ਼ਰੂਰ ਹੈ, ਤੇ ਵੱਧ ਤੋਂ ਵੱਧ ਦੇਖਿਆ ਕਰੋ ਤੁਹਾਡੇ ਖਾਤਰ ਵਧੀਆ ਤੇ ਵਧੀਆ।
ਠੀਕ ਆ।
ਤੇ ਵੀਰੇ ਮੇਰੀਆਂ ਗੱਲਾਂ ਥੋੜ੍ਹੀਆਂ ਜਿਹੀਆਂ ਨਾ ਕੈਚ ਕਰਿਆ ਕਰੋ, ਤੇ ਗੱਲਾਂ ਦੇ ਵਿੱਚ ਬਹੁਤ ਕੁਛ ਸਿੱਖਣ ਨੂੰ ਗੱਲੇ ਹੁੰਦੀ ਆ। ਕਈ ਵਾਰ ਬੰਦਾ ਗੱਲ ਗੱਲ ਵਿੱਚ ਆਪਣੀ ਸਾਰੀ ਕਹਾਣੀ ਦੱਸ ਦਿੰਦਾ।
ਹੂੰ
ਗੱਲਾਂ 'ਤੇ ਦਿਮਾਗ ਲਾਇਆ ਕਰੋ, ਕਿਉਂਕਿ ਸਿੱਧੀ ਕਹਾਣੀ ਬਾਈ ਕੋਈ ਨਹੀਂ ਦੱਸਦਾ ਹੈਗਾ, ਉਸਤਾਦ ਵੀ ਨਹੀਂ ਦੱਸਦਾ ਸਿੱਧੀ ਕਹਾਣੀ।
ਹੂੰ
ਪਹਿਲਾਂ ਗੱਲਾਂ ਗੋਲ ਗੋਲ 'ਚ ਕਹਾਣੀ ਪੜ੍ਹਨੀ ਪੈਂਦੀ ਆ ਜੇ ਕਬੂਤਰਬਾਜੀ ਕਰਨੀ ਹੈ, ਠੀਕ ਹੈ ਨਾ?
ਹੂੰ ਹੂੰ ਠੀਕ ਆ, ਠੀਕ ਆ ਜੀ, ਠੀਕ ਆ।
ਹਾਂ, ਓਕੇ, ਧੰਨਵਾਦ ਵੀਰੇ। ਇੱਕ ਬੰਦੇ ਦੀ ਮਿਹਨਤ ਹੈਗੀ ਆ ਸਾਰੀ ਤੋਂ ਮੰਨ ਲਓ ਵੀ ਪੰਜਾਹ ਸਾਲ ਦੀ ਜਾਂ ਤੀਹ ਸਾਲ ਦੀ, ਜਿੰਨੀ ਵੀ ਲਾ ਲਓ, ਹੈ ਨਾ। ਇੱਕ ਬੰਦੇ ਦੀ ਆਪਣਾ ਸ਼ੁਰੂਆਤ ਕਰੀ ਆ ਹੁਣ ਉਹੀ ਦੋ ਤਿੰਨ ਦਿਨਾਂ ਤੋਂ ਕਬੂਤਰਬਾਜੀ ਲਾ ਲਓ। ਇੱਕ ਬੰਦੇ ਨੇ ਕਬੂਤਰ ਰੱਖੇ ਪੰਜਾਹ ਸਾਲ ਦੇ, ਮਿਹਨਤ ਕਰੀ ਵੀ ਉਹਨਾਂ ਪਰ, ਨਸਲ ਬਣਾਈ ਹੈਂ, ਪਹਿਲਾਂ ਵਜੇ ਪਰਖ ਕਰੀ ਲਿਆ ਕੇ ਕਬੂਤਰ ਨਵੇਂ ਵੀ ਕਿਹੜਾ ਚੰਗਾ ਕਿਹੜਾ ਮਾੜਾ, ਫਿਰ ਉਹਦੇ ਬੱਚੇ ਉਡਾਏ, ਇੱਕ ਸੀਜ਼ਨ ਬਾਜੀ ਰੋਕ ਕੇ ਉਹਨਾਂ ਦੇ ਗਾਹਾਂ, ਫਿਰ ਉਹਨਾਂ ਬੱਚਿਆਂ 'ਚੋਂ ਕੈਂਚੀ ਲਾ ਕੇ ਫਿਰ ਬੱਚੇ ਮਿਕਸ ਕਰਕੇ ਜੋੜੇ ਕਦੇ ਲਾ ਕੇ ਬੱਚੇ ਕਢਾਏ। ਮਿਹਨਤ ਕਰੀ ਉਹ ਬੰਦੇ ਜਾਣੀ ਕਿ ਪੰਜਾਹ ਸਾਲ ਵਾਲੇ ਨੇ। ਅਤੇ ਜਿਹੜਾ ਹੁਣ ਤਿੰਨ ਦਿਨਾਂ ਦਾ ਬੰਦਾ ਉਹਦੇ ਨਾਲ ਜੁੜਿਆ ਏ, ਇੱਕ ਪੰਜਾਹ ਸਾਲ ਦੇ ਬੰਦੇ ਨੇ ਆਪਣੀ ਕੁ- ਕੁੰਜੀ ਉਹ ਜਿਹੜੀ ਦੇਣੀ ਆ ਤਿੰਨ ਦਿਨ ਵਾਲੇ ਬੰਦੇ ਨੂੰ ਕੁੰਜੀ, ਯਾਰ ਉਹ ਫਿਰ ਉਹ ਇੱਦਾਂ ਵੀ ਦੇਖੂਗਾ ਨਾ ਕਿ ਬੰਦੇ ਨੂੰ ਮੈਂ ਕਿਹਦੇ ਹੱਥ ਵਿੱਚ ਕੁੰਜੀ ਦੇਣ ਲੱਗਿਆ ਆਪਣੀ ਪਰਿਵਾਰ ਦੀ, ਵੀ ਇਹ ਗਾਹਾਂ ਮੇਰਾ ਇਹਨੂੰ ਸਾਂਭ ਕੇ ਰੱਖੂਗਾ ਵੰਸ਼ ਨੂੰ ਜਾਂ ਇਹ ਬਰਬਾਦੀ ਕਰ ਦੂੰਗਾ।
ਹੂੰ ਹੂੰ
ਉਸਤਾਦ ਕਹਿ ਦਿੰਦੇ ਨਾ ਆਪਾਂ ਵੀ ਉਸਤਾਦ ਕਿਆ ਹੈ, ਉਸਤਾਦ ਇਹ ਚੀਜ਼ ਹੈ ਵੀਰੇ, ਠੀਕ ਆ। ਉਸਤਾਦ ਇੱਕ ਕੁੰਜੀ ਆ ਜਿੰਦੇ ਦੀ, ਉਹ ਕੁੰਜੀ ਨੂੰ ਹਾਸਲ ਕਰਨੇ ਲਈ ਤੁਹਾਨੂੰ ਕਿੰਨੇ ਪੜਾਅ ਪਾਰ ਕਰਨੇ ਪੈਣੇ ਆ, ਇਹ ਗੱਲ ਸੋਚਿਆ ਕਰੋ।
ਹੂੰ
ਕਿਉਂਕਿ ਇੱਦਾਂ ਦਾ ਸ਼ੋਰਟਕੱਟ ਰਸਤੇ ਨਾ ਚੱਲੋ, ਸ਼ੋਰਟਕੱਟ ਰਸਤੇ ਦੇ ਵਿੱਚ ਤੁਹਾਨੂੰ ਕੁਛ ਨਹੀਂ ਮਿਲਣਾ ਹੈਗਾ। ਤੁਸੀਂ ਸਾਰੀ ਉਮਰ ਘੁੰਮਦੇ ਰਹਿਣਾ ਲੋਕਾਂ ਦੇ ਹੱਥਾਂ ਵਿੱਚ, ਤਾਸ਼ ਵਾਂਗੂ ਘੁੰਮੀ ਜਾਣਾ, ਜਿਵੇਂ ਤਾਸ਼ ਇਕੱਲੇ ਇਕੱਲੇ ਦੇ ਹੱਥ 'ਚ ਘੁੰਮਦੀ ਨਾ, ਉਹੀ ਰਹਿ ਜਾਣਾ।
ਹੂੰ
ਇੱਕ ਦੇ ਹੋ ਕੇ ਰਹੋ, ਜੇ ਇੱਕ ਇੱਕ ਸੀਜ਼ਨ ਉਸਤਾਦ ਵੀ ਹਾਰਦਾ ਤਾਂ ਉੱਥੇ ਉਹਨੂੰ ਗਲਤ ਨਾ ਸਮਝੋ, ਕਿਉਂਕਿ ਵੀਰੇ ਇੱਥੇ ਕਿਸਮਤ ਦੀ ਗੱਲ ਪਤਾ ਕਿਆ ਹੋ ਜਾਂਦੀ, ਕਈ ਵਾਰ ਬੰਦੇ ਨੂੰ ਕੋਈ ਮਜਬੂਰੀ ਹੋ ਜਾਂਦੀ ਹੁੰਦੀ ਆ ਜਿਹਦੇ ਕਰਕੇ ਉਹਦਾ ਧਿਆਨ ਕਬੂਤਰਾਂ ਦੇ ਵਿੱਚ ਨਹੀਂ ਜਾਂਦਾ, ਠੀਕ ਆ।
ਹੂੰ ਹੂੰ ਹੂੰ
ਔਰ ਜੇ ਬੰਦੇ ਨੂੰ ਉਹਨੂੰ ਇਹ ਟਾਈਮ ਮਿਲੇ ਕਬੂਤਰਾਂ ਦੇ ਵਿੱਚ ਬਹਿਣ ਨੂੰ, ਇਹ ਬਹੁਤਾ ਜਿੰਨਾ ਉਹਨੂੰ ਟਾਈਮ ਚਾਹੀਦਾ।
ਹੂੰ
ਇਹ ਕਹਾਣੀ ਕਿਆ ਕਬੂਤਰਬਾਜੀ ਜਿੱਤਣੀ ਯਾਰ, ਤੋਪ ਤਾਂ ਹੈ ਨਹੀਂ ਕੋਈ, ਕਿਉਂਕਿ ਪਰਖ ਕੇ ਚੀਜ਼ ਜਿਹੜੀ ਨਸਲ ਤਿਆਰ ਕਰਨੀ ਆ, ਉਹ ਚੀਜ਼ ਨੇ ਫਿਰ ਉਹਨੂੰ ਤਾਰਨਾ ਹੈ।
ਹੂੰ
ਚੇਲਾ ਵੀ ਇਹੋ ਜਿਹਾ ਹੀ ਚਾਹੀਦਾ ਵੀ ਜਿਹੜਾ ਕਿ ਹਾਂ ਪੂਰਾ ਯਾਰ ਇਮਾਨਦਾਰ ਹੋਵੇ, ਆਪਦੇ ਪਰਿਵਾਰ ਨੂੰ ਆਪਣਾ ਪਰਿਵਾਰ ਮੰਨੇ, ਠੀਕ ਆ।
ਹੂੰ
ਇਹ ਚੀਜ਼ ਹੁੰਦੀ ਆ, ਕਿਉਂਕਿ ਉਸਤਾਦ ਵੀਰੇ ਕੋਈ ਮਾੜਾ ਨਹੀਂ ਹੁੰਦਾ, ਉਸਤਾਦ ਦੇ ਵਿੱਚ ਗੁਣ ਹੁੰਦੇ ਤਾਂ ਹੀ ਉਹ ਉਸਤਾਦ ਕਹਾਉਂਦਾ, ਠੀਕ ਆ।
ਹੂੰ
ਅਤੇ ਗੱਲ ਹੈਗੀ ਆ ਬਾਈ ਇਹ ਅਗਲੇ ਦੀ ਮਿਹਨਤ ਦੀ ਜਿਹੜੀ ਤੁਸੀਂ ਮੈਂ ਤੁਹਾਨੂੰ ਕਹੀ ਆ ਵੀ ਇੱਕ ਦਿਨ 'ਚ ਖੋਹਣੇ ਵਾਲੀ ਗੱਲ, ਵੀਰੇ ਇਸ ਚੀਜ਼ ਤੋਂ ਥੋੜ੍ਹਾ ਜਿਹਾ ਨਾ ਪਰਹੇਜ਼ ਰੱਖੇ ਕਰੋ, ਕਿਉਂਕਿ ਇੱਕ ਦਾ ਹੋ ਕੇ ਰਹੋ ਅਤੇ ਬਾਈ ਤੁਹਾਨੂੰ ਗੁਣ ਮਿਲੂਗਾ ਵਧੀਆ ਬੰਦੇ ਦੇ। ਕਿਉਂਕਿ ਉਸਤਾਦ ਦੇ ਜਿਹੜੇ ਕਬੂਤਰ ਹੁੰਦੇ ਆ ਨਾ, ਉਸਤਾਦ ਨੂੰ ਕਬੂਤਰਾਂ ਦਾ ਪਤਾ ਹੁੰਦਾ ਵੀ ਇਹ ਮੈਂ ਨਸਲ ਜਿਹੜੀ ਪਾਲੀ ਆ, ਹੈਂ, ਵੀ ਇਹਦੇ 'ਤੇ ਕਿੰਨੀ ਮਿਹਨਤ ਕਰਕੇ ਪਾਲੀ ਆ ਮੈਂ, ਹੈ ਨਾ। ਕਿਉਂਕਿ ਫਿਰ ਉਹੀ ਨਸਲ ਪਰ ਉਹਨੂੰ ਮਾਣ ਹੁੰਦਾ ਉਸਤਾਦ ਨੂੰ, ਹੈਂ। ਉਸਤਾਦ ਹੁਣ ਤੁਹਾਡੇ ਕਬੂਤਰਾਂ ਕੋਲ ਜਾ ਕੇ ਡਾਕਟਰੀ ਕਰੂੰਗਾ, ਤੁਸੀਂ ਮੰਨ ਲਓ ਰੱਖਿਆ ਹੋਇਆ ਕੋਈ ਵੀ ਲੰਡਰ ਕਬੂਤਰ ਆ, ਜੇ ਉਹਨੇ ਆਪਣਾ ਪੂਰਾ ਜ਼ੋਰ ਵੀ ਲਾ ਤਾ ਨਾ, ਤਾਂ ਵੀ ਤੁਹਾਡਾ ਕਬੂਤਰ ਜੇ ਲੰਡਰ ਜਮਾਂ ਹੀ ਉੜ ਘੇਰਾ ਵੀ ਦਿੰਦਾ, ਤਾਂ ਬਾਈ ਉਹ ਤਿੰਨ ਘੰਟੇ 'ਤੇ ਇੱਕ ਇੱਕ ਘੰਟੇ 'ਤੇ ਜਿਹੜਾ ਇੱਕ ਅੱਧਾ ਘੰਟਾ ਉੱਡਦਾ, ਤਾਂ ਉਹਨੂੰ ਬੜੀ ਹੱਦ ਆ ਉਹ ਪੰਜ ਘੰਟੇ ਲਵਾ ਦੂੰਗਾ। ਪਰ ਬਾਜੀ ਫਿਰ ਜਿੱਤਣੀ ਨੂੰ ਕਿੰਨਾ ਟਾਈਮ ਪਿਆ ਪਿੱਛੇ, ਬਾਰਾਂ ਘੰਟੇ ਪਏ ਹੁੰਦੇ ਆ, ਫਿਰ ਵੀ ਉੱਥੇ ਹਾਰ ਜਿੱਤ ਬਣਦੀ, ਹਾਰ ਬਣ ਜਣੀ ਫਿਰ ਉੱਥੇ, ਠੀਕ ਆ।
ਹੂੰ ਹੂੰ
ਇਹ ਗੱਲ ਮੈਂ ਤੁਹਾਡੇ ਕੋਲ ਕਰਦਾ, ਬਹੁਤ ਡੂੰਘੀ ਗੱਲਾਂ ਕਰਦਾ ਵੀਰੇ ਮੈਂ ਤੁਹਾਡੇ ਕੋਲ, ਇਹ ਗੱਲਾਂ ਸਿੱਖਿਆ ਕਰੋ। ਕਬੂਤਰਬਾਜੀ ਨਾ ਜਿਹੜੀ ਆ ਇਹ ਪਿਆਰ ਦੀ ਆ, ਇਹਨੂੰ ਪਿਆਰ ਤਾਂ ਇੱਕ ਬਾਕੀ ਹੋਰ ਕਰਤਾ ਕੰਮ ਯਾਰ ਗਾਹਾਂ ਲੋਕਾਂ ਨੇ ਹੁਣ ਗਾਹਾਂ ਗਾਹਾਂ ਰੇਟ ਚੱਕੀ ਜਾਂਦੇ ਆ ਬਾਜ਼ੀਆਂ ਦਾ। ਬਾਈ ਜਿਹੜੇ ਕਲੱਬਾਂ ਵਾਲੇ ਆ ਉਹਨਾਂ ਨੂੰ ਕਲੱਬਾਂ ਤੱਕ ਰਹਿਣ ਤੋਂ ਕੋਈ ਗੱਲ ਨਹੀਂ ਯਾਰ, ਜਿੱਕਣਾ ਵੀ ਬਾਈ ਐਂਟਰੀਆਂ ਜਿੱਕਣਾ ਹੁਣ ਬਾਰਾਂ ਸੌ ਵਾਲੀ ਆ, ਠੀਕ ਆ, ਉਹਦੇ ਵਿੱਚ ਵੀ ਵੱਧ ਕਬੂਤਰ ਇਕੱਠੇ ਕਰ ਲਏ ਹੋ ਜੇ ਕਰੋ, ਕਿਉਂਕਿ ਬਾਈ ਇੰਨਾ ਪਤਾ ਕਿਆ ਜਿਹੜਾ ਨਵਿਆਂ ਦੇ ਵੀ ਸ਼ੌਂਕ ਜਿਹੜੇ ਰੱਖੇ ਵੇ ਆ ਉਹ ਵੀ ਪੂਰੇ ਕਰ ਲੂੰਗੇ, ਠੀਕ ਆ। ਕਲੱਬਾਂ ਵਾਲੀ ਤਾਂ ਬਾਈ ਚਲੋ ਆਏ ਆ ਵੀ ਪਹਿਲਾਂ ਐਂਟਰੀਆਂ ਹੋ ਜਾਂਦੀਆਂ, ਪਤਾ ਵੀ ਨਹੀਂ ਲੱਗਦਾ, ਉਹ ਨਵਿਆਂ ਨੂੰ ਤਾਂ ਪਤਾ ਹੀ ਨਹੀਂ ਹੈਗਾ ਲੈਣ ਦਾ ਵੀ ਇੰਨਾ, ਜਿਹਨੇ ਰੱਖੇ ਤਾਜ਼ੇ ਤਾਜ਼ੇ
ਹੂੰ ਚਲੋ ਹਾਂ, ਉਹਨਾਂ 'ਚ ਨਾਮ ਵੀ ਹੁੰਦੇ ਬੜੇ, ਚਲੋ ਉੱਥੇ ਮੰਨ ਵੀ ਲੈਂਦੇ ਹਾਂ।
ਨਾਮ ਬੜੇ ਹੁੰਦੇ ਆ।
ਹੁਣ ਕ ਛੋਟੀਆਂ ਬਾਜ਼ੀਆਂ ਵੀ ਜ਼ਰੂਰੀ ਆ।
ਹੂੰ ਨਾ ਨਾ ਆਏ ਤਾਂ ਚਲੋ ਉਹ ਆਏ ਨਹੀਂ, ਮੈਂ ਕਹਿੰਦਾ ਹਰੇਕ ਕਰਾ ਦਿੰਦਾ ਐਂ ਤਾਂ, ਐਡਾ ਤਾਂ ਕੋਈ ਜਿਹਨੇ ਰੱਖੇ ਵੇ ਕੋਈ ਐਡਾ ਗਿਰਿਆ ਨਹੀਂ ਹੁੰਦਾ।
ਹੂੰ ਛੋਟੀਆਂ ਬਾਜ਼ੀਆਂ ਵੀ ਜ਼ਰੂਰੀ ਆ।
ਹੂੰ ਹੂੰ
ਜਿਹਨੇ ਹੁਣ ਸ ਰੱਖੇ ਵੇ ਵਿਚਾਰੇ ਨੇ, ਉਹਨੇ ਵੀ ਸ਼ੌਂਕ ਪੂਰਾ ਕਰਨਾ ਆਪਣਾ, ਉਹ ਵੀ ਵਿਚਾਰਾ ਸ਼ੌਂਕ ਪੂਰਾ ਕਰ ਲੈਂਦਾ ਏ।
ਹੂੰ ਪਰ ਬਾਈ ਮੈਂ ਤਾਂ ਗੱਲ ਇਹੀ ਕਰਦਾ ਤਾ ਵੀ ਇਹ ਨਸਲ ਵਾਲੇ ਕਬੂਤਰ ਆ ਨਾ, ਇਹ ਬੰਦੇ ਜਿਹਨੇ ਪਰਖ ਕੇ ਰੱਖੇ ਵੇ ਆ, ਜਿਹਦੇ ਕੋਲ ਵੱਧ ਕਬੂਤਰ ਆ ਨਾ, ਉਹ ਬੰਦੇ ਕੇ ਪਿਆਰ ਪਾ ਕੇ ਉਹਦੇ ਕਬੂਤਰ ਲਓ, ਠੀਕ ਆ, ਉਹਦੇ ਬੱਚਾ ਲਓ, ਉਹਦੇ ਕਬੂਤਰ ਵੀ ਨਾ ਲਓ।
ਹੂੰ ਹੂੰ
ਉਹ ਕੋਈ ਚਲੋ ਜਿੱਕਣਾ ਉਹਦੇ ਕੋਲ ਵੱਧ ਆ ਬੱਚੇ, ਉਹਨੂੰ ਕਹਿ ਦੇ ਭਾਈ ਮੈਨੂੰ ਆਹ ਕਬੂਤਰ, ਹਾਂ ਆਪੇ ਦੇ ਦਿੰਦਾ।
ਹੂੰ ਉਹ ਚਲੋ ਹਾਂ, ਬੰਦਾ ਆਪੇ ਦੇ ਦਿੰਦਾ। ਜੇ ਬੰਦਾ ਹੁਣ ਬੰਦੇ ਨਾਲ ਵਧੀਆ ਵਿਚਰੂਗਾ ਤਾਂ ਬੰਦੇ ਨੇ ਆਪੇ ਦੇ ਦਿੰਦਾ ਯਾਰ, ਬੰਦਾ ਆ ਹੀ ਜਾਂਦਾ ਹੁੰਦਾ।
ਹੂੰ ਨਹੀਂ ਯਾਰ ਫਰੀ ਫਰੀ ਵੀ ਨਾ ਲਵੇ ਫਿਰ ਯਾਰ ਕਬੂਤਰ, ਪਤਾ ਕਿਆ ਏ, ਕਬੂਤਰ ਜੇ ਪਿਆਰ ਕਰਦੇ ਇਹਦੇ ਵਿੱਚ ਚਲੋ ਵੱਖਰੀ, ਉਹ ਅਗਲੇ ਨੇ ਮਿਹਨਤ ਕਰੀ ਵੀ ਆ, ਉਹਨੂੰ ਵੀ ਮੁੱਲ ਮਿਲੇ ਉਹਦਾ, ਠੀਕ ਆ ਨਾ।
ਹੂੰ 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 ਸਹੀ ਆ।
ਹਾਂ, ਇੱਕ ਚਲੋ ਜਿੱਕਣਾ ਉਹਦੇ ਕੋਲ ਮੰਨ ਲੈ ਹੁਣ ਇੱਕ ਜੋੜੇ ਦੇ ਉਹਦੇ ਵੀਹ ਬੱਚੇ ਆ, ਗਾਹਾਂ ਪਿਆਰ ਪੈ ਗਿਆ ਬੰਦੇ ਦਾ ਹਨਾ, ਉਹਨਾਂ ਵਿੱਚ ਤੇ ਇੱਕ ਅੱਧਾ ਬੱਚਾ ਮੁੱਲ ਦੇਤਾ ਉਹਨੇ ਉਹਨੂੰ, ਜਾਂ ਜੇ ਪਿਆਰੇ ਇੰਨਾ ਪੈ ਗਿਆ ਵੀ ਫਿਰ ਤਾਂ ਲੋੜ ਹੀ ਨਹੀਂ ਮੁੱਲ ਦੀ।
ਹੂੰ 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 ਹੂੰ
ਚਲੋ ਫਿਰ ਵੀ ਆਪਾਂ ਨੂੰ ਮਾਣ ਆਦਰ ਰੱਖਣਾ ਹੁੰਦਾ ਬੰਦੇ ਦਾ।
ਹੂੰ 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 ਠੀਕ ਆ, ਠੀਕ ਹੈ ਜੀ, ਠੀਕ ਆ, ਠੀਕ ਆ।
ਹਾਂ, ਉਹ ਗੱਲਾਂ ਕਰਦਾ ਮੈਂ। ਚਲੋ ਵੀਰੇ, ਧੰਨਵਾਦ ਫਿਰ, ਹੈਂ, ਸਤਿ ਸ੍ਰੀ ਅਕਾਲ।